ਮੱਖਣ ਤੋਂ ਦੇਸੀ ਘਿਓ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਲਿਆ ਨਾ, ਤਾਂ ਕਦੀ ਵੀ ਤੁਹਾਡਾ ਘਿਓ ਲਾਲ ਨਹੀਂ ਹੋਏਗਾ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਘਿਓ ਬਣ ਕੇ ਤਿਆਰ ਹੁੰਦਾ। ਇਹਦੇ ਲਈ ਸਭ ਤੋਂ ਪਹਿਲਾਂ ਮੱਖਣ ਨੂੰ ਪਿਘਲਾ ਕੇ ਠੰਡਾ ਕਰਕੇ ਫਰਿੱਜ ਵਿੱਚ ਰੱਖ ਦਿਆਂਗੇ ਤਿੰਨ ਚਾਰ ਘੰਟਿਆਂ ਲਈ। ਜਦੋਂ ਇਹ ਜੰਮ ਗਿਆ ਤਾਂ ਫਿਰ ਇਹਨੂੰ ਆਪਾਂ ਗੈਸ ਉੱਪਰ ਹਲਕਾ ਜਿਹਾ ਸੇਕ ਲਵਾਵਾਂਗੇ ਤਾਂ ਜੋ ਕੜਾਹੀ ਦੇ ਨਾਲੋਂ ਜਿਹੜਾ ਘਿਓ ਹੈ ਨਾ, ਉਹ ਲੱਥ ਜਾਏ। ਹੁਣ ਗੈਸ ਨੂੰ ਬੰਦ ਕਰ ਦਿਆਂਗੇ ਤੇ ਇਹਦੇ ਵਿੱਚੋਂ ਥੋੜ੍ਹਾ ਜਿਹਾ ਘਿਓ ਸਾਈਡ ਤੋਂ ਲਾਹ ਲਵਾਂਗੇ ਤਾਂ ਜੋ ਥੋੜ੍ਹੀ ਜਿਹੀ ਜਗ੍ਹਾ ਬਣ ਸਕੇ ਲੱਸੀ ਬਾਹਰ ਕੱਢਣ ਲਈ। ਹੁਣ ਜਿਹੜੀ ਇਹ ਲੱਸੀ ਹੈ, ਸਾਰੇ ਦੀ ਸਾਰੀ ਲੱਸੀ ਆਪਾਂ ਬਾਹਰ ਕੱਢ ਦੇਣੀ, ਕਿਉਂਕਿ ਇਸ ਲੱਸੀ ਨੂੰ ਸਾੜਨ ਦੇ ਚੱਕਰ ਵਿੱਚ ਹੀ ਆਪਣਾ ਘਿਓ ਲਾਲ ਹੋ ਜਾਂਦਾ। ਤੇ ਇਹ ਲੱਸੀ ਆਪਾਂ ਬਾਹਰ ਕੱਢ ਦਿੱਤੀ ਤੇ ਹੁਣ ਪੰਜ ਮਿੰਟ ਲੱਗਦੇ ਨੇ, ਘਿਓ ਬਣ ਕੇ ਤਿਆਰ ਹੋ ਜਾਂਦਾ। ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਹੈ ਕਿ ਘਿਓ ਤਿਆਰ ਹੋਣ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਗੈਸ ਬੰਦ ਕਰ ਦੇਣਾ, ਕਿਉਂਕਿ ਘਿਓ ਆਪਣੇ ਆਪ ਵਿੱਚ ਵੀ ਕਾਫੀ ਦੇਰ ਤੱਕ ਰਿੱਝਦਾ ਰਹਿੰਦਾ। ਠੰਡਾ ਹੋਣ ਤੇ ਕਾਟਨ ਦਾ ਕੱਪੜਾ ਲਗਾ ਕੇ ਪੌਣੀ ਦੇ ਵਿੱਚ ਆਪਾਂ ਇਹਨੂੰ ਛਾਣ ਲੈਣਾ। ਤੇ ਮੈਂ ਹਮੇਸ਼ਾ ਹੀ ਸਟੀਲ ਦੇ ਭਾਂਡੇ ਵਿੱਚ ਹੀ ਘਿਓ ਛਾਣਦੀ ਹਾਂ, ਕਿਉਂਕਿ ਜਦੋਂ ਵੀ ਆਪਾਂ ਇਹਨੂੰ ਕੱਢਣਾ ਤਾਂ ਆਪਾਂ ਗੈਸ ਉੱਤੇ ਸਿੱਧਾ ਹੀ ਰੱਖ ਕੇ ਇਹਨੂੰ ਬਾਹਰ ਕੱਢ ਸਕਦੇ ਹਾਂ। ਇਸ ਲਈ ਸਟੀਲ ਦਾ ਭਾਂਡਾ ਸਭ ਤੋਂ ਬੈਸਟ ਹੈ ਦੇਸੀ ਘਿਓ ਦੇ ਲਈ। ਕਿਵੇਂ ਲੱਗਾ ਇਹ ਤਰੀਕਾ ਜ਼ਰੂਰ ਦੱਸਣਾ ਤੇ ਤੁਸੀਂ ਘਿਓ ਕਿਵੇਂ ਬਣਾਉਂਦੇ ਹੋ ਇਹ ਵੀ ਜ਼ਰੂਰ ਦੱਸਣਾ।